ਕੀ ਹੈ ਨਵੀਂ ਖੇਤੀ ਮੰਡੀਕਰਨ ਨੀਤੀ? ਕਿਉਂ ਇਸ ਦੇ ਖਿਲਾਫ ਪੰਜਾਬ ਵਿਧਾਨ ਸਭਾ ਦੇ ਵਿੱਚ ਮਤਾ ਹੋਇਆ ਪਾਸ? ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਖਾਸ ਤੌਰ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣਾ ਦੁਆਰਾ ਮਤਾ ਪੇਸ਼ ਕੀਤਾ ਜਾਂਦਾ। ਉਸ ਮਤੇ ਦੇ ਉੱਪਰ ਖਾਸ ਤੌਰ ਤੇ ਸੱਤਾ ਧਿਰ ਦੇ ਵਿਧਾਇਕਾਂ ਨੇ ਤਾਂ ਜਿਹੜੀ ਹਮਾਇਤ ਕੀਤੀ, ਪਰ ਵਿਰੋਧੀ ਧਿਰ ਦੇ ਜਿਹੜੇ ਜਿੰਨੇ ਵੀ ਵਿਧਾਇਕ ਸੀ, ਉਹਨਾਂ ਦੇ ਵੱਲੋਂ ਵੀ ਜਿਹੜੀ ਹਾਂ ਪੇਸ਼ ਕੀਤੀ ਗਈ, ਹਮਾਇਤ ਕੀਤੀ ਗਈ। ਦਰਅਸਲ ਨਵੀਂ ਖੇਤੀ ਮੰਡੀਕਰਨ ਨੀਤੀ ਦਾ ਜਿਹੜਾ ਮਤਾ, ਉਸ ਦੇ ਖਿਲਾਫ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣਾ ਦੁਆਰਾ ਪੇਸ਼ ਕੀਤਾ ਜਾਂਦਾ, ਜਿਸ ਦੇ ਵਿੱਚ ਤਕਰੀਬਨ 10 ਤੋਂ 11 ਮਿੰਟ ਦਾ ਜੋ ਪੰਜਾਬ ਦੇ ਖੇਤੀਬਾੜੀ ਮੰਤਰੀ ਦਾ ਭਾਸ਼ਣ ਹੁੰਦਾ, ਉਸ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਗੱਲਾਂ ਸਪਸ਼ਟ ਕਰ ਦਿੱਤੀਆਂ ਜਾਂਦੀਆਂ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਜੋ ਤਿੰਨ ਖੇਤੀ ਕਾਨੂੰਨ, ਉਹਨਾਂ ਦੇ ਵੱਲੋਂ ਇਹ ਸ਼ਬਦ ਵਰਤੇ ਜਾਂਦੇ ਨੇ ਕਿ ਕਾਲੇ ਕਾਨੂੰਨ, ਕਿਸਾਨਾਂ ਦੇ ਵੱਲੋਂ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਜਿਹੜੇ ਸਿੰਘੂ ਅਤੇ ਟਿਕਰੀ ਬਾਰਡਰ ਤੇ ਸਰਦ ਰੁੱਤ ਦੇ ਵਿੱਚ ਅਤੇ ਦੀ ਗਰਮੀ ਰੁੱਤ ਦੇ ਵਿੱਚ ਸੰਘਰਸ਼ ਕਰਕੇ ਜਿਹੜੇ ਕਾਨੂੰਨ ਵਾਪਸ ਕਰਵਾਏ ਗਏ ਸੀ, ਉਹੀ ਕਾਨੂੰਨ ਨੇ ਜਿਹੜੇ ਮੁੜ ਤੋਂ ਨਵੀਂ ਖੇਤੀ ਮੰਡੀਕਰਨ ਨੀਤੀ ਦੇ ਰੂਪ ਦੇ ਵਿੱਚ ਸੂਬੇ ਦੀਆਂ ਸਰਕਾਰਾਂ ਨੂੰ, ਭਾਰਤ ਦੇ ਵੱਖ-ਵੱਖ ਸੂਬੇ ਦੀਆਂ ਸਰਕਾਰਾਂ ਨੂੰ ਇਸ ਰੂਪ ਦੇ ਵਿੱਚ ਭੇਜ ਦਿੱਤੇ ਜਾਂਦੇ ਨੇ ਕਿ ਜਿਹੜੀ ਨਵੀਂ ਖੇਤੀ ਮੰਡੀਕਰਨ ਨੀਤੀ ਹੈ, ਇਸ ਨੂੰ ਲਾਗੂ ਕਰੋ। ਉਹਨਾਂ ਦੇ ਵੱਲੋਂ ਇਹ ਗੱਲਾਂ ਸਪਸ਼ਟ ਕੀਤੀਆਂ ਗਈਆਂ ਕਿ ਜਿਹੜੇ ਕਾਨੂੰਨਾਂ ਦਾ ਕਿਸਾਨ ਵਿਰੋਧ ਕਰਦੇ ਰਹੇ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਕਿ ਜਿਹੜੀ ਮੰਡੀ ਆ ਉਹ ਪ੍ਰਾਈਵੇਟ ਜਾਂ ਵਪਾਰੀਆਂ ਦੇ ਹੱਥ ਦੇ ਵਿੱਚ ਚਲੀ ਜਾਵੇਗੀ, ਜਾਂ ਫਿਰ ਜਿਹੜਾ ਸਾਈਲੋਜ਼ ਦਾ ਸਿਸਟਮ ਆ ਕਿ ਜਿਹੜੇ ਵਪਾਰੀ ਨੇ ਉਹ ਜਿਹੜਾ ਫਸਲਾਂ ਦਾ ਸਟਾਕ ਕਰਕੇ ਰੱਖ ਸਕਦੇ, ਯਾਨੀ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਜਿਨ੍ਹਾਂ ਦੇ ਖਿਲਾਫ ਲੰਬਾ ਸਮਾਂ ਤਕਰੀਬਨ ਪੂਰੇ ਭਾਰਤ ਦੇ ਕਿਸਾਨ ਸੰਘਰਸ਼ ਕਰਦੇ ਰਹੇ, ਉਹੀ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਇੱਕ ਨਵਾਂ ਨਾਮ ਦੇ ਕੇ, ਜਿਹੜਾ ਨਵੀਂ ਰਾਸ਼ਟਰੀ ਖੇਤੀ ਮੰਡੀਕਰਨ ਨੀਤੀ ਦਾ ਨਾਮ ਦੇ ਕੇ ਸੂਬਿਆਂ ਨੂੰ ਭੇਜ ਦਿੱਤੀ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਦੁਆਰਾ ਜਦੋਂ ਇਸ ਜਿਹੜਾ ਮਤਾ ਹੈ ਉਸ ਦੇ ਖਿਲਾਫ ਮੰਡੀਕਰਨ ਦੇ ਵਿੱਚ ਪਾਇਆ ਜਾਂਦਾ ਨੀਤੀ ਦੇ, ਤਾਂ ਉੱਥੇ ਭਾਸ਼ਣ ਦੇ ਵਿੱਚ ਇਹ ਸ਼ਬਦ ਵਰਤੇ ਕਿ ਕਿਸਾਨਾਂ ਦੇ ਨਾਲ ਇੱਕ ਕਹੀਏ ਕਿ ਇਹ ਗੱਲ ਲੁਕਾਉਣ ਦੀ ਬਜਾਏ ਕਿ ਉਹੀ ਆਰਡੀਨੈਂਸ ਲਾਗੂ ਕੀਤੇ ਜਾ ਰਹੇ ਨੇ, ਕਿ ਸ਼ਬਦਾਂ ਦੀ ਹੇਰਾਫੇਰੀ ਕਰਕੇ ਉਹੀ ਕਾਨੂੰਨਾਂ ਨੂੰ ਮੁੜ ਤੋਂ ਕਿਸਾਨਾਂ ਦੇ ਉੱਪਰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ। ਉਧਰਲੇ ਪਾਸੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣਾ ਦੇ ਵੱਲੋਂ ਇਹ ਵੀ ਹਵਾਲਾ ਦਿੱਤਾ ਗਿਆ ਕਿ ਜਦੋਂ ਨਵੀਂ ਖੇਤੀ ਮੰਡੀ ਨੀਤੀ ਕਰਨਾ ਜਿਹੜੀ ਉਹ ਉਸ ਦਾ ਵਿਰੋਧ ਦੇ ਵਿੱਚ ਮਤਾ ਪਾਸ ਕੀਤਾ ਜਾਂਦਾ, ਉਹ ਕਹਿੰਦੇ ਕਿ ਹਰੇਕ ਸੂਬੇ ਦਾ ਵੱਖੋ ਵੱਖਰਾ ਸਿਸਟਮ ਆ, ਵੱਖੋ ਵੱਖਰਾ ਮੌਸਮ ਆ, ਵੱਖੋ ਵੱਖਰਾ ਜਿਹੜਾ ਉੱਥੋਂ ਦਾ ਜਿਹੜਾ ਧਰਾਤਲ ਆ, ਉੱਥੋਂ ਦਾ ਜ਼ਮੀਨੀ ਪੱਧਰ ਆ, ਉੱਥੋਂ ਦੀਆਂ ਫਸਲਾਂ ਨੇ। ਉਹਨਾਂ ਕਿਹਾ ਕਿ ਇਸ ਤਰੀਕੇ ਜਿਹੜੀ ਇੱਕ ਰਾਸ਼ਟਰੀ ਤੌਰ ਤੇ ਨਵੀਂ ਖੇਤੀ ਮੰਡੀਕਰਨ ਨੀਤੀ ਲਾਗੂ ਹੁੰਦੀ ਹੈ ਤਾਂ ਜਿਹੜੇ ਵੱਖ-ਵੱਖ ਸੂਬੇ ਨੇ, ਸਾਰੇ ਸੂਬੇ ਦੇ ਅਧਿਕਾਰਾਂ ਦੇ ਉੱਪਰ ਕਾਬਜ਼ ਹੋਣ ਵਾਲੀ ਇੱਕ ਨੀਤੀ ਆ ਜਿਹੜੀ ਇਹ ਪੇਸ਼ ਕੀਤੀ ਗਈ ਆ। ਤਾਂ ਇਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੁਆਰਾ ਸਪਸ਼ਟ ਤੌਰ ਤੇ ਭਾਰਤ ਦੀ ਸਰਕਾਰ, ਬੀਜੇਪੀ ਦੀ ਸਰਕਾਰ ਦਾ ਇਸ ਗੱਲ ਤੋਂ ਵਿਰੋਧ ਕੀਤਾ ਗਿਆ ਕਿ ਜੋ ਪੰਜਾਬ ਦੇ ਸਰਕਾਰ, ਪੰਜਾਬ ਦੇ ਲੋਕ ਉਹਨਾਂ ਨੂੰ ਵੋਟਾਂ ਨਹੀਂ ਪਾ ਰਹੇ, ਤਾਂ ਉਸ ਗੱਲ ਦੀ ਕਿੜ ਕੱਢਦੇ ਹੋਏ ਜਿਹੜੇ ਕਾਨੂੰਨ ਉਹਨਾਂ ਨੇ ਵਾਪਸ ਕਰਵਾਏ, ਉਹੀ ਮੁੜ ਤੋਂ ਲਿਆਂਦੇ ਗਏ। ਜਿਹੜਾ ਅੱਜ ਕਾਨੂੰਨ ਆ, ਅੱਜ ਦੂਜੇ ਦਿਨ ਦੇ ਵਿੱਚ ਪਾਸ ਕੀਤਾ ਗਿਆ ਜਿਹੜਾ ਨਵੀਂ ਖੇਤੀ ਮੰਡੀਕਰਨ ਨੀਤੀ ਦੇ ਖਿਲਾਫ, ਇਸੇ ਕਾਨੂੰਨ ਦੀ ਬੀਤੇ ਦਿਨ ਤੋਂ ਜਿਹੜਾ ਵਿਰੋਧੀ ਧਿਰ ਦੇ ਨੇਤਾ, ਕਾਂਗਰਸ ਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜਿਹੜੇ ਜਾਂ ਹੋਰ ਐਮਐਲਏ ਨੇ, ਉਹ ਇਹੀ ਮੰਗ ਕਰ ਰਹੇ ਸੀ ਕਿ ਜਿਹੜੀ ਕਿਸਾਨ ਮੰਗ ਕਰ ਰਹੇ ਨੇ, ਇਸ ਦੇ ਖਿਲਾਫ ਮਤਾ ਪੇਸ਼ ਕੀਤਾ ਜਾਵੇ। ਪਰ ਜੇਕਰ ਉਧਰਲੇ ਪਾਸੇ ਕਿਸਾਨਾਂ ਦੇ ਪੱਖ ਤੋਂ ਗੱਲ ਲੈ ਲਈਏ ਤਾਂ ਕਿਸਾਨ ਆਗੂ ਖਾਸ ਤੌਰ ਤੇ ਭਾਵੇਂ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਹੋਣ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ ਜਾਂ ਹੋਰ ਲੀਡਰ ਨੇ, ਤਾਂ ਉਸ ਦੇ ਵੱਲੋਂ ਵੀ ਜਦੋਂ ਨਵੀਂ ਖੇਤੀ ਮੰਡੀਕਰਨ ਨੀਤੀ ਅੱਜ ਤੋਂ ਕੁਝ ਮਹੀਨੇ ਪਹਿਲਾਂ ਪੰਜਾਬ ਨੂੰ ਭੇਜੀ ਜਾਂਦੀ ਆ, ਤਾਂ ਪੰਜਾਬ ਦੇ ਖੇਤੀਬਾੜੀ ਮੰਤਰੀ ਤੇ ਕਿਸਾਨ ਆਗੂ ਇੱਕ ਬੈਠਕ ਕਰਦੇ ਨੇ, ਜਿਸ ਦੇ ਵਿੱਚ ਇਹ ਗੱਲ ਸਪਸ਼ਟ ਕਰ ਦਿੱਤੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਇਹ ਨੀਤੀ ਕਿਸੇ ਵੀ ਹਾਲ ਦੇ ਵਿੱਚ ਲਾਗੂ ਹੋਣ ਨਹੀਂ ਦੇਵਾਂਗੇ, ਕਿਉਂਕਿ ਇਸੇ ਗੱਲ ਦਾ ਵਿਰੋਧ 13 ਮਹੀਨੇ ਅੰਦੋਲਨ ਦੇ ਵਿੱਚ ਹੁੰਦਾ ਰਿਹਾ। ਇਹ ਉਹੀ ਆਰਡੀਨੈਂਸ ਨੇ, ਇਹ ਗੱਲ ਕਿਸਾਨ ਆਗੂਆਂ ਦੁਆਰਾ ਸਪਸ਼ਟ ਕਰ ਦਿੱਤੀ ਗਈ। ਪਰ ਬੀਤੇ ਦਿਨ ਕਿਸਾਨ ਆਗੂ ਸਰਵਣ ਪੰਧੇਰ ਨੇ ਅਹਿਮ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਸਰਕਾਰ ਨੂੰ ਇਹ ਅਪੀਲ ਕੀਤੀ ਸੀ ਕਿ ਨਵੀਂ ਖੇਤੀ ਮੰਡੀਕਰਨ ਨੀਤੀ ਆ ਜਿਹੜੀ, ਇਹ ਰੱਦ ਕੀਤੀ ਜਾਵੇ। ਤਾਂ ਕਿਸਾਨਾਂ ਦੀ ਅਪੀਲ ਦੇ ਉੱਪਰ ਫਿਰ ਪੰਜਾਬ ਸਰਕਾਰ ਦੇ ਵੱਲੋਂ ਮਤਾ ਲਿਆਂਦਾ ਜਾਂਦਾ ਤੇ ਉਸੇ ਮਤੇ ਦੇ ਵਿੱਚ ਵਿਰੋਧੀ ਧਿਰ ਨੇ ਹਮਾਇਤ ਦਿੱਤੀ ਤੇ ਆਖਰ ਨਵੀਂ ਖੇਤੀ ਮੰਡੀਕਰਨ ਨੀਤੀ ਖਿਲਾਫ ਪੰਜਾਬ ਸਰਕਾਰ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਿਹੜਾ ਮਤਾ ਪਾਸ ਹੋ ਜਾਂਦਾ ਹੈ।